ਡਿਵੀਜ਼ਨ ਨੰਬਰ 2 ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਜੀ ਕਿ ਇੱਕ ਫੇਕ ਵੀਜ਼ਾ ਰੈਕੇਟ ਬਰਸਟ ਕੀਤਾ, ਜਿਹਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਔਰ 26,70,000 ਰੁਪਇਆ ਬਰਾਮਦ ਕੀਤਾ ਔਰ ਉਹਨਾਂ ਨੂੰ ਅਰੈਸਟ ਪਾ ਕੇ ਤੇ ਹੁਣ ਰਿਮਾਂਡ ਤੇ ਚੱਲ ਰਹੇ ਨੇ। ਹੁਣ ਕੋਰਟ ਪੇਸ਼ ਕਰਕੇ ਅਗਲੀ ਤਫਤੀਸ਼ ਅਮਲ ਚ ਲਿਆਂਦੀ।
ਕੌਣ ਸੀਗਾ ਸਰ?
ਹਾਂਜੀ,
ਵੀਜ਼ਾ ਕੰਪਨੀ ਦਾ ਨਾਮ?
ਵੀਜ਼ਾ ਇੱਕ ਤਾਂ ਲੜਕਾ ਸੀਗਾ ਜੀ ਬਲਾਚੌਰ ਦਾ ਮਨੀਸ਼ ਕੁਮਾਰ, ਇੱਕ ਸੰਤੋਸ਼ ਕੁਮਾਰ ਅਲੀਆਸ ਵਾਜਿਦ ਅਲੀ।
ਨਾਮ ਕੀ ਹੈ ਕੰਪਨੀ ਦਾ?
ਕੰਪਨੀ ਨਹੀਂ ਹੈਗੀ ਜੀ ਕੋਈ, ਇੰਡੀਵਿਜੂਅਲ ਹੈ। ਫੇਕ ਵੀਜ਼ਾ ਲਗਾਉਂਦੇ ਆ ਲੋਕਾਂ ਦੇ ਪਾਸਪੋਰਟ ਦੇ ਉੱਤੇ।
ਕੋਈ ਕੰਪਨੀ ਕੋਈ ਇਹਨਾਂ ਨੇ ਕੋਈ ਨਾਮ ਨਹੀਂ ਰੱਖਿਆ ਸੀ, ਕੋਈ ਬ੍ਰਾਂਡ ਨੇਮ ਨਹੀਂ ਰੱਖਿਆ ਸੀ? ਸਹੀ ਕਰ ਰਹੇ। ਕਿੰਨੇ ਜਣੇ ਟੋਟਲ ਤੁਸੀਂ ਕਿਹਾ ਗ੍ਰਿਫਤਾਰ ਕੀਤੇ?
ਹਾਂਜੀ, ਦੋ।
ਦੋ ਜਣੇ।
ਤਫਤੀਸ਼ ਚੱਲ ਰਹੀ ਹੈ ਅਜੇ।
ਤੇ ਜਿਹੜੇ ਆਪਣੇ ਕਹਿੰਦੇ ਕਿੰਨੇ ਦਿਨ ਦਾ ਰਿਮਾਂਡ ਤੇ ਨੇ?
ਅੱਜ ਖਤਮ ਹੋਣਾ, ਕੱਲ ਤੱਕ ਹੈ ਸਾਡੇ ਕੋਲ ਰਿਮਾਂਡ,
ਕੱਲ ਤੱਕ ਹੈ ਜੀ, 5 ਦਿਨ ਦਾ।
ਤੇ ਜਿਹੜੇ ਕੱਲ
ਕਿਉਂਕਿ ਇੱਕ ਜਿਹੜਾ ਲੜਕਾ ਹੈ ਉਹ ਯੂਪੀ ਦਾ ਹੈ ਨਾ ਜੀ, ਵਾਜਿਦ ਅਲੀ।
ਕੱਲ ਵੀ ਕੁਝ ਰੇਡ ਕੀਤੀ ਸੀ ਨਾ ਨਕੋਦਰ ਚੌਂਕ ਦੇ ਕੋਲ, ਉਹ ਵੀ ਇਸੇ ਦਾ ਪਾਰਟ ਹੈ?
ਉਹ ਹਾਂਜੀ, ਉਹ ਸਾਡੀ ਇਹ ਜਿਹੜੀ ਤਫਤੀਸ਼ ਅਜੇ ਚੱਲ ਰਹੀ ਹੈਗੀ ਹੈ ਜੀ, ਉਹਦੇ ਵਿੱਚ ਹਾਲੇ ਕਾਫੀ ਇਹਦੇ 'ਚ ਇਹ ਵੀ ਪਤਾ ਲੱਗਾ ਸੀ ਵੀ ਕੁਝ ਲੋਕ ਇੱਥੇ ਵੀ ਹੈਗੇ ਆ ਇਹੋ ਜਿਹੇ ਜਿਹੜੇ ਕਿ ਇਸ ਤਰ੍ਹਾਂ ਦਾ ਕੰਮ ਕਰ ਰਹੇ ਆ, ਤਾਂ ਉਹ ਵੀ ਆਰ ਵੈਰੀਫਾਈਂਗ that ਕਿ ਜਿੱਥੇ ਕੋਈ
ਕਿਹੜੇ
ਕੋਈ ਸ਼ਿਕਾਇਤ ਮਿਲੀ ਸੀ?
ਹੁੰਦਾ।
ਕੋਈ ਸ਼ਿਕਾਇਤ ਆਈ ਸੀ ਇਹਨਾਂ ਦੀ ਜਾਂ ਫਿਰ ਉਦੋਂ ਟ੍ਰੈਪ ਹੋਏ ਸੀ?
ਹਾਂਜੀ, ਇਨਵੈਸਟੀਗੇਸ਼ਨ ਦਾ ਹਿੱਸਾ ਸੀਗਾ ਜੀ, ਇਨਵੈਸਟੀਗੇਸ਼ਨ ਹੀ ਚੱਲ ਰਹੀ ਸੀਗੀ,
ਸ਼ਿਕਾਇਤ ਆਈ ਸੀ ਇਹਨਾਂ ਦੀ ਤੁਹਾਨੂੰ?
ਨਹੀਂ, ਜਿਹੜੀ ਜਲੰਧਰ ਦੇ ਵਿੱਚ ਜਿਹੜੀ ਰੇਡ ਕੀਤੀ ਆ, ਉਹ ਕਿਹੜੀ ਕੰਪਨੀ ਨੇ ਕੀਤੀ?
ਉਹ ਇਨਵੈਸਟੀਗੇਸ਼ਨ ਕਰ ਜਲੰਧਰ ਦੀ ਕਿਹੜੀ ਕੰਪਨੀ ਸੀ? Visa point.
Visa point.
ਹਾਂਜੀ।
ਤੇ ਜਿਹੜੇ ਇਹ ਦੋ ਬੰਦੇ ਫੜੇ ਕਿੱਥੋਂ?
ਉੱਥੋਂ ਵੀ ਕੁਝ ਬਰਾਮਦ ਹੋਇਆ ਵੀਜ਼ਾ ਪੁਆਇੰਟ?
ਉਹ ਤਾਂ ਕੁਝ ਡਾਕੂਮੈਂਟਸ ਵੈਰੀਫਾਈ ਕਰ ਰਹੇ।
ਜਿਹੜੇ ਦੋ ਬੰਦੇ ਤੁਸੀਂ ਫੜੇ ਕਿੱਥੋਂ ਕਿੱਥੋਂ ਫੜੇ?
ਇਹ ਫੜੇ ਜੀ ਆਪਣੇ ਇੱਥੋਂ ਪਟੇਲ ਚੌਂਕ ਤੋਂ, ਪਰ ਇੱਕ ਜਿਹੜਾ ਹੈ ਉਹ ਯੂਪੀ ਦਾ ਹੈ, ਉਹ ਪੈਸੇ ਲੈਣ ਆਇਆ ਹੋਇਆ ਸੀ ਬੇਸਿਕਲੀ। ਉਹਦੇ ਕੋਲ ਪਾਸਪੋਰਟ ਸੀਗੇ, ਜਿਹੜੇ ਕਿ ਪਾਸਪੋਰਟ ਲੈ ਕੇ ਆਉਂਦੇ ਸੀ, ਫੇਕ ਵੀਜ਼ਾ ਲਗਾ ਕੇ ਦੇ ਕੇ ਤੇ ਚਲੇ ਜਾਂਦੇ ਸੀ ਪੈਸੇ ਲੈ ਕੇ।
ਸਰ, ਐਸੇ ਤਰ੍ਹਾਂ ਦੇ ਕਾਫੀ ਜਾਣੇ ਹੈਗੇ ਆ ਜਿਨ੍ਹਾਂ ਦੇ ਲਾਇਸੈਂਸ ਵੀ ਕੈਂਸਲ ਹੋ ਚੁੱਕੇ ਆ।
ਉਹ ਸਾਰੇ ਵੈਰੀਫਾਈ ਕਰਾਂਗੇ
ਤੇ ਇਹ ਕੰਮ ਕਿੱਦਾਂ ਕਰਦੇ ਸੀ?
ਸਾਰੇ
ਇਹ ਕੰਮ ਕਿੱਦਾਂ ਕਰਦੇ ਸੀ? ਕਿਸ ਤਰ੍ਹਾਂ ਆਨਲਾਈਨ ਆਪਣਾ ਐਡ ਦਿੰਦੇ ਸੀ? ਇਹ ਲੋਕਾਂ ਤੱਕ ਕਿੱਦਾਂ ਪਹੁੰਚਦੇ ਸੀ ਇਹ ਲੋਕ?
ਇਹ ਲੋਕਾਂ ਤੱਕ ਥਰੂ ਏਜੰਟਸ, ਜਿਹੜੇ ਇੱਥੇ ਕੋਈ ਬੈਠੇ ਆ, ਉਹਨਾਂ ਨੇ ਕਿਹਾ ਜੀ ਕਿ ਸਾਡੇ ਵੀਜ਼ਾ ਲਗਵਾ ਦਿਓ, ਉਹਦੇ ਕੋਲ ਪਾਸਪੋਰਟ ਲੈ ਗਏ, ਵੀਜ਼ਾ ਲਗਵਾ ਦਿਆਂਗੇ, ਵੀਜ਼ਾ ਲਗਾ ਕੇ ਉਹਨੂੰ ਵਾਪਸ ਦੇ ਜਾਂਦੇ ਸੀ, ਪੈਸੇ ਲੈ ਜਾਂਦੇ ਸੀ।
ਸਰ, ਕੋਈ ਪਾਸਪੋਰਟ ਵੀ ਬਰਾਮਦ ਹੋਇਆ? ਕਿੰਨੇ ਕੁ ਪਾਸਪੋਰਟਸ ਇਦਾਂ ਦੇ ਸਾਹਮਣੇ ਆਏ ਹੈਗੇ ਨੇ ਜਿਨ੍ਹਾਂ ਦੇ ਫੇਕ ਵੀਜ਼ਾ ਲੱਗੇ ਹੋਏ ਨੇ?
ਹਾਲ ਤੱਕ ਜੋ ਅਲੈਜ ਕੀਤਾ ਗਿਆ ਸੀ ਸਾਡੇ ਕੋਲ ਕੰਪਲੇਨੈਂਟ ਵੱਲੋਂ, ਉਹਦੇ 'ਚ ਤਾਂ 22 ਪਾਸਪੋਰਟ ਸੀ, ਬਸ ਅਸੀਂ ਹੁਣ ਤੱਕ 5 ਇਹਦੇ 'ਚ ਰਿਕਵਰ ਕੀਤੇ ਆ।
ਤੇ ਵੀਜ਼ਾ ਲੱਗੇ ਹੋਏ ਸੀ ਉਹਨਾਂ ਤੇ?
ਲੱਗੇ ਹੋਏ ਆ, ਫੇਕ ਹੈ।
ਤੇ ਕਿਹੜੀ ਕੰਟਰੀ ਦੇ ਜ਼ਿਆਦਾਤਰ ਵੀਜ਼ਾ ਲਗਵਾਉਂਦੇ ਸੀ?
ਕੈਨੇਡਾ।
ਤੇ ਕਿੰਨੇ ਪੈਸੇ ਲੈਂਦੇ ਸੀਗੇ ਪਰ ਪਰਸਨ?
ਡਿਫਰੈਂਟ ਰੇਟਸ ਨੇ ਜੋ ਜਿਹੋ ਜਿਹਾ ਬੰਦਾ ਅੱਗੋਂ ਮਿਲ ਜਾਏ, 5 ਲੱਖ, 7 ਲੱਖ, 10 ਲੱਖ, ਕੁਛ ਵੀ, ਐਨੀ ਅਮਾਉਂਟ।
ਹੁਣ ਤੱਕ ਕਿੰਨੇ ਹੁਣ ਤੱਕ ਕਿੰਨੇ ਕੁ ਕਬੂਲ ਗਏ ਨੇ ਕਿ ਕਿੰਨੇ ਕੁ ਵੀਜ਼ਾ ਲਵਾ ਚੁੱਕੇ ਤਾਂ ਕਿੰਨੇ ਕੁ ਪੈਸੇ ਹੁਣ ਤੱਕ?
ਕਾਫੀ, ਇਹ ਤਾਂ ਕਾਫੀ ਨੇ ਜੀ। ਫਿਲਹਾਲ ਤਾਂ ਅਸੀਂ ਇਹਨਾਂ ਨੂੰ ਸਿਰਫ ਉੱਥੇ ਤੱਕ ਯੂਪੀ ਤੱਕ ਜਾ ਕੇ ਰੇਡ ਕਰਨ ਤੇ ਰਿਕਵਰੀ ਕਰਨ 'ਚ ਹੀ ਸਾਡਾ ਟਾਈਮ ਲੰਘਿਆ। ਹੁਣ ਅਗਲੀ ਪੁੱਛਗਿੱਛ ਹੋਏਗੀ, ਹੁਣ ਅੱਗੇ ਸਾਰੀ ਡਿਟੇਲਸ ਪਾਵਾਂਗੇ।
ਅੱਛਾ, ਜਿਹੜਾ ਯੂਪੀ ਵਾਲਾ ਬੰਦਾ ਸੀਗਾ ਜਿਹੜਾ ਪਾਸਪੋਰਟ ਦੇ ਕੇ ਗਿਆ ਹੈਗਾ, ਉਹ ਵੀ ਅਰੈਸਟ ਹੋ ਗਿਆ?
ਹਾਂਜੀ, ਮੇਨ ਤਾਂ ਉਹੀ ਸੀਗਾ ਮਿਲ ਵੀਜ਼ਾ ਉਹੀ ਲਗਾ ਕੇ ਦਿੰਦਾ ਸੀ।
ਕਿੰਗ ਵੀ ਕਿੰਗ ਵੀ ਹੋਈ ਹੈ ਯੂਪੀ ਵਾਲਾ?
ਹਾਂਜੀ,
ਕਿੰਗ ਵੀ ਯੂਪੀ ਵਾਲਾ।
ਹਾਂ, ਉਹਦੇ ਤੋਂ ਹੁਣ ਅੱਗੇ ਕਿੱਧਰ ਨੂੰ ਚੱਲਦੀ ਹੈ, ਉਹ ਦੇਖਣਾ ਪਏਗਾ,
ਅੱਛਾ, ਕੜੀ ਨਾਲ ਕੜੀ ਜੋੜ।
ਐਮਬੈਸੀ ਦੀ ਫਿਰ
ਕਿਉਂਕਿ ਲਿੰਕ ਸ਼ਾਇਦ ਅਬਰੋਡ ਵੀ ਜਾਂਦਾ ਆਉਂਦਾ ਰਹਿੰਦਾ ਸੀ, ਤਾਂ ਹੁਣ ਦੁਬਈ ਨਾਲ ਕੀ ਲਿੰਕ ਨਿਕਲਦਾ, ਕੀ ਨਹੀਂ, ਉਹ ਸਾਰਾ ਐਸਟੈਬਲਿਸ਼ ਕਰਦਾ।
ਜਿੱਦਾਂ ਤੁਸੀਂ ਕਿਹਾ ਕਿ ਇਹ ਫੇਕ ਵੀਜ਼ਾ ਬਣਾਉਂਦੇ ਸੀ, ਇਹ ਜਿਹੜੀ ਸਟੈਂਪ ਵਗੈਰਾ ਹੁੰਦੀ ਹੈ ਕਿ ਉਹ ਫਿਰ ਸਾਰੀ ਐਮਬੈਸੀ ਵਾਂਗੂ ਸਾਰੀ ਸੇਮ ਕੀਤੀ ਜਾਣੀ?
ਹਾਂ, ਉਹਦੇ 'ਚ ਪਰ ਉਹ ਐਮਬੈਸੀ ਵਾਲੀ ਤੇ ਜਿਹੜੀ ਫੇਕ ਦੇ ਵਿੱਚ ਫਰਕ ਤਾਂ ਹੁੰਦਾ ਹੀ।
ਨਹੀਂ ਤੇ ਫਿਰ ਇਹਦੇ ਚ ਲੱਗਦਾ ਕਿ ਕੋਈ ਆਫੀਸ਼ੀਅਲਸ ਵੀ ਕੋਈ ਰਲੇ ਹੋਣਗੇ ਕੁਛ ਇਹੋ ਜਿਹੀ ਗੱਲ?
ਉਹ ਹੁਣ ਤਫਤੀਸ਼ ਦੱਸੇਗੀ, ਤਫਤੀਸ਼ ਦੱਸੇਗੀ ਕਿਸ।
ਫੇਕ ਵੀਜ਼ੇ ਲੱਗਦੇ ਕਿ ਫੇਕ ਡਾਕੂਮੈਂਟ ਵੀ ਨਾਲ ਜਿਹੜੇ ਸਾਰਾ ਕੁਝ?
ਫਿਲਹਾਲ ਤਾਂ ਫੇਕ ਵੀਜ਼ਾ ਹੀ ਇਹ ਲਗਾ ਕੇ ਦਿੰਦੇ ਸੀ, ਉਹ ਵੀਜ਼ਾ ਫੇਕ ਹੈ ਤੇ ਜਿਹੜਾ ਬੰਦਾ ਜੇ ਜਾਂਦਾ ਸੀ ਤੇ ਉਹ ਏਅਰਪੋਰਟ ਤੇ ਕੋਈ ਫੜਿਆ ਗਿਆ ਹੋਏਗਾ ਤੇ ਉੱਥੇ ਪਰਚਾ ਦਰਜ ਹੋਇਆ ਹੋਏਗਾ, ਪਤਾ ਨਹੀਂ ਸਾਨੂੰ। ਉਹ ਹੁਣ ਵੈਰੀਫਾਈ ਕਰਾਂਗੇ ਵੀ ਕੋਈ ਇਸ ਤਰ੍ਹਾਂ ਦੇ ਬੰਦੇ ਪਕੜੇ ਗਏ ਜਾਂ ਕਿ ਨਹੀਂ ਪਕੜੇ ਗਏ। ਪਰ ਜਿਹੜੇ ਇਹਨਾਂ ਕੋਲ ਲੱਗੇ ਆ, ਉਹ ਫੇਕ ਹੈ, ਉਹ ਤੋਂ ਪਤਾ ਲੱਗਦਾ। ਔਰ ਅਸੀਂ ਇਮੀਗ੍ਰੇਸ਼ਨ ਤੋਂ ਵੀ ਉਹ ਚੈੱਕ ਕਰਵਾਇਆ ਔਰ ਉਹ ਅੱਗੇ ਡਿਟੇਲ 'ਚ ਵੀ ਫਰਦਰ ਜਾਵਾਂਗੇ।
ਸਰ, ਜਿਹੜੇ ਬੰਦਿਆਂ ਦੇ ਪਾਸਪੋਰਟ ਹੈਗੇ ਆ, ਉਹਨਾਂ ਵੱਲੋਂ ਕੋਈ ਸਾਹਮਣੇ ਆਇਆ ਹੈ ਕਿ ਕੰਪਲੇਂਟ ਕੋਈ ਸਾਹਮਣੇ ਆਇਆ ਹੈਗਾ ਜਿਨ੍ਹਾਂ ਦੇ ਪਾਸਪੋਰਟ ਹੈਗੇ, ਉਹਨਾਂ ਚੋਂ ਕੋਈ ਸਾਹਮਣੇ ਆਇਆ?
ਉਹਨਾਂ 'ਚ ਇੱਕ ਕੰਪਲੇਨੈਂਟ ਬਣਿਆ ਨਾ ਜੀ ਕਿ ਮੈਂ ਦਿੱਤੇ ਸੀਗੇ ਲੇਕਿਨ ਮੈਨੂੰ ਫੇਕ ਵੀਜ਼ਾ ਦੇ ਗਿਆ, ਤੇ ਫਿਰ ਉੱਥੋਂ ਹੀ ਅਸੀਂ
ਓਕੇ। ਨਹੀਂ, ਹੋਰ ਜਿੱਦਾਂ ਤੁਸੀਂ ਕਿਹਾ ਪੰਜ ਪਾਸਪੋਰਟ ਇਦਾਂ ਦੇ ਸਾਹਮਣੇ ਆਏ ਜਿਨ੍ਹਾਂ ਦੇ ਫੇਕ ਵੀਜ਼ਾ ਲੱਗੇ, ਉਹਨਾਂ ਦੀ ਫਿਰ ਪਹੁੰਚ ਕੀਤੀ ਜਾਊਗੀ ਪੁਲਿਸ ਵੱਲੋਂ?
ਹਾਂਜੀ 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 ਬਿਲਕੁਲ ਪਹੁੰਚ ਕੀਤੀ ਜਾਊਗੀ ਕਿ ਤੁਸੀਂ ਕਿਸ ਕਿਸ ਤੋਂ ਲਵਾਇਆ, ਕਿਹੜੇ ਕਿਹੜੇ ਏਜੰਟ ਦੇ ਥਰੂ ਲਵਾਇਆ, ਕਿਹੜੇ ਹੈ। ਜੇ ਕੋਈ ਲੋਕਲ ਬੈਠਾ ਹੈ ਤੇ ਫਿਰ ਉਹਨਾਂ ਨੂੰ ਵੀ ਵੈਰੀਫਾਈ ਕਰਾਂਗੇ।
ਤੇ ਜਿਹੜੀ ਉਹਨਾਂ ਦੀ ਪੇਮੈਂਟ ਸੀਗੀ ਫਿਰ?
ਉਹ ਤਾਂ ਜਿਹੜੀ ਉਹਨਾਂ ਤੋਂ ਰਿਕਵਰੀ ਹੋਏਗੀ, ਜਿਵੇਂ ਹੁਣ ਹੋਈ ਆ, ਉਹ ਜਿਹੜੇ ਬੰਦੇ ਨੇ ਕੰਪਲੇਂਟ ਕੀਤੀ ਸੀ, ਜਿੰਨੀ ਉਹਦੀ ਪੇਮੈਂਟ ਬਣਦੀ ਸੀ, ਉਹਨੂੰ ਉਹ ਸਪੁਰਦਾਰੀ ਤੇ ਲੈ ਜਾਏਗਾ, ਮਿਲ ਜਾਏਗੀ।
ਤੇ ਬਾਕੀ ਜਿਹੜੇ ਇਹੋ ਜਿਹੇ ਫਰਜ਼ੀ ਟਰੈਵਲ ਏਜੰਟ?
ਉਹਨਾਂ ਦੇ ਬਾਰੇ ਵੀ ਵੈਰੀਫਾਈ ਕਰਾਂਗੇ ਜੀ। ਕੋਈ ਹੈਗਾ ਤੇ ਦੱਸ ਦਿਓ।
ਨਹੀਂ, ਬੱਸ ਸਟੈਂਡ ਸਾਰਾ ਭਰਿਆ ਪਿਆ, ਇਹ 'ਚ ਦੱਸਣ ਦੀ ਕੀ ਲੋੜ ਹੈ?
ਤੁਹਾਡੇ ਕੋਲ ਕੰਪਲੇਂਟਾਂ ਤੁਹਾਡੇ ਕੋਲ ਆਉਂਦੀਆਂ, ਕੰਪਲੇਂਟਾਂ ਤੁਹਾਡੇ ਕੋਲ ਪਹਿਲਾਂ ਆਉਂਦੀਆਂ ਸਰ?
200 ਤੇ ਕੁਝ, 200 ਤੇ ਕੁਝ ਲਾਇਸੈਂਸ
ਤੁਹਾਡੇ ਕੋਲ ਵੀ ਪਹਿਲਾਂ ਆਉਂਦੀ ਹੈ।
ਸਰ, ਆਏ ਦਿਨ ਉੱਥੇ ਬੱਸ ਸਟੈਂਡ ਧਰਨੇ ਲੱਗਦੇ ਸਰ ਏਜੰਟਾਂ ਦੇ ਖਿਲਾਫ, ਸ਼ਾਇਦ ਤੁਹਾਨੂੰ ਵੀ ਪਤਾ ਹੋਊਗਾ,
ਕੈਂਸਲ ਹੋਏ ਪਏ ਹੈ। 200 ਤੇ ਕੁਝ ਲਾਇਸੈਂਸ ਸਰ ਕੈਂਸਲ ਹੋਏ ਪਏ ਹੈ, ਉਹਦੀ ਤੁਹਾਡੇ ਕੋਲ ਵੀ ਲਿਸਟ ਆਈ ਹੋਈ ਹੈ, ਡੀਸੀ ਸਾਹਿਬ ਕੋਲ ਵੀ।
ਕਿਉਂਕਿ ਬੱਸ ਸਟੈਂਡ 'ਚ ਆਏ ਦਿਨ ਟਰੈਵਲ ਏਜੰਟਾਂ ਦੇ ਖਿਲਾਫ ਧਰਨੇ ਲੱਗਦੇ ਆ, ਉੱਥੇ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ, ਲੇਕਿਨ ਬਟ ਕਿਹਾ ਜਾਂਦਾ ਕਿ ਤੁਸੀਂ ਉੱਥੇ ਕੰਪਲੇਂਟ ਦੇਣ ਜਾਓ ਕਿ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ।
ਓਕੇ, ਨਹੀਂ, ਇਹ ਹੁਣ ਅਸੀਂ ਸਾਰੇ ਹੀ ਜਿਹੜੇ ਹੈਗੇ ਨਾ ਟਰੈਵਲ ਏਜੰਟ ਜਿੰਨੇ ਵੀ ਰਹਿ ਰਹੇ ਆ, ਸਾਰਿਆਂ ਦੇ licenses and everything will verify.
Sir, ਇੱਕ
That needs to be done ਹੈ ਨਾ, ਕਿਉਂਕਿ ਇਹਦੇ ਤੇ ਕੱਲ ਨੂੰ ਬਹੁਤ ਜ਼ਿਆਦਾ ਲੋਕਾਂ ਦੇ ਨਾਲ ਫਰਾਡ ਹੋ ਜਾਏ ਤੇ ਫਿਰ ਬਾਅਦ ਚੋਂ ਜੋ ਜਾਗੇ ਜਾਗੀ, ਉਹ ਤੋਂ ਪਹਿਲਾਂ ਪਹਿਲਾਂ ਐਕਸਰਸਾਈਜ਼ ਕਰ ਲਈ ਜਾਏ ਤਾਂ ਬਿਹਤਰ।
ਮਤਲਬ ਪੁਲਿਸ ਲੇਟ ਜਾਂਦੀ ਹੈ।
ਹਾਂਜੀ।
ਪਹਿਲੇ ਵੀ ਇੱਦਾਂ ਦੇ ਮਾਮਲੇ ਆਏ, ਕਾਰਵਾਈ ਢਿੱਲੀ ਪੈ
ਨਹੀਂ, ਪਹਿਲੇ ਫੇਕ ਵੀਜ਼ਾ ਦਾ ਮਾਮਲਾ ਨਹੀਂ ਕੋਈ ਆਇਆ। ਇਹ ਫਸਟ ਟਾਈਮ ਹੈ ਫੇਕ ਵੀਜ਼ਾ ਦੀ ਗੱਲ ਚੱਲੀ ਹੈ ਕਿ ਵੀਜ਼ਾ ਹੀ ਫੇਕ ਹੈ। ਪਹਿਲਾਂ ਤਾਂ ਇਹ ਹੁੰਦਾ ਸੀ ਕਿ ਵੀਜ਼ਾ ਲਵਾ ਕੇ ਦੇਣਾ ਸੀ, ਵੀਜ਼ਾ ਹੀ ਨਹੀਂ ਲੱਗਾ, ਪੈਸੇ ਲੈ ਲਏ, ਡਾਕੂਮੈਂਟ ਲੈ ਲਏ, ਲੇਕਿਨ ਹੋਇਆ ਕੁਝ ਨਹੀਂ, ਜਾਂ ਉਹਨੂੰ ਧੋਖਾ ਦੇ ਕੇ ਬੰਦਾ ਭੱਜ ਗਿਆ ਜਾਂ ਚਲਾ ਗਿਆ। ਲੇਕਿਨ ਇਹ 'ਚ ਵੀਜ਼ਾ ਲਗਾ ਕੇ ਦੇ ਰਿਹਾ ਔਰ ਉਹ ਜਿਹੜਾ ਕਿ ਫੇਕ ਹੈ, ਔਰ ਉਹ ਬੰਦਾ ਫਿਰ ਟਰੈਪ ਹੋਏਗਾ, ਇੱਥੇ ਨਹੀਂ ਹੋਏਗਾ ਤੇ ਬਾਹਰ ਜਾ ਕੇ ਹੋਏਗਾ, ਫਿਰ ਉਹਨੂੰ ਕੌਣ ਛੁਡਾਏਗਾ? ਇਸ ਕਰਕੇ ਬਿਗਰ ਅਚੀਵਮੈਂਟ ਹੈਗੀ ਹੈ, ਇਸ ਕਰਕੇ ਕਲੇਮ ਕਰ ਰਹੇ। Thank you ਜੀ, thank you.
ਇੱਕ ਮਿੰਟ ਬਾਈਟ।
ਬਾਈਟ ਕਰ।
ਕਮਿਸ਼ਨਰੇਟ ਪੁਲਿਸ ਨੂੰ ਜੀ ਇੱਕ ਵੱਡੀ ਕਾਮਯਾਬੀ ਮਿਲੀ ਹੈ। ਸਾਡੇ ਡਿਵੀਜ਼ਨ ਨੰਬਰ 2 ਦੇ ਵਿੱਚ ਇੱਕ ਫੇਕ ਵੀਜ਼ਾ ਰੈਕੇਟ ਬਰਸਟ ਕੀਤਾ ਗਿਆ ਜੀ, ਜਿਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਔਰ ਪੰਜ ਪਾਸਪੋਰਟ ਬਰਾਮਦ ਕੀਤੇ ਆ, ਜਿਨ੍ਹਾਂ ਦੇ ਉੱਤੇ ਫੇਕ ਵੀਜ਼ਾ ਲੱਗੇ ਹੋਏ ਨੇ। ਔਰ ਇਹਦੇ ਵਿੱਚ ਜਿਹੜੇ ਦੋਸ਼ੀ ਆ, ਉਹਨਾਂ ਤੋਂ 26 ਲੱਖ 70 ਹਜ਼ਾਰ ਦੀ ਮਨੀ ਵੀ ਬਰਾਮਦ ਕੀਤੀ ਗਈ ਹੈ, ਜਿਹੜੀ ਕਿ ਇਸ ਪਰਪਸ ਲਈ ਲਈ ਗਈ ਸੀ, ਤੇ ਬਾਕੀ ਤਫਤੀਸ਼ ਜਾਰੀ ਹੈ।
ਕਿੰਨੇ ਦਿਨ ਦੇ ਰਿਮਾਂਡ ਕਿੰਨੇ ਦਿਨ ਦੇ ਰਿਮਾਂਡ ਤੇ?
ਇਹ 5 ਦਿਨ ਦੇ ਰਿਮਾਂਡ ਤੇ ਸੀ ਜੀ।
ਕਿਸ ਤਰ੍ਹਾਂ ਕੰਮ ਕਰਦੇ ਸੀ?
ਇਹ ਜੀ ਆਪਣੇ ਲੋਕਾਂ ਤੋਂ, ਏਜੰਟਸ ਤੋਂ, ਜਿਹੜੇ ਲੋਕਲ ਏਜੰਟਸ ਹੈਗੇ ਆ ਸਾਡੇ ਇੱਥੇ, ਉਹਨਾਂ ਨੂੰ ਅਪਰੋਚ ਕਰਕੇ ਉਹਨਾਂ ਤੋਂ ਵੀਜ਼ਾ ਵੀ ਤੁਹਾਨੂੰ ਵੀਜ਼ਾ ਲਗਵਾ ਕੇ ਦੇਵਾਂਗੇ, ਉਹਨਾਂ ਨਾਲ ਗੱਲਬਾਤ ਕਰਕੇ ਤਾਂ ਉਹਨਾਂ ਤੋਂ ਪਾਸਪੋਰਟ ਲੈ ਜਾਂਦੇ ਸੀ, ਵੀਜ਼ਾ ਲੱਗਿਆ ਹੋਇਆ ਦੇ ਜਾਂਦੇ ਸੀ, ਪੈਸੇ ਲੈ ਜਾਂਦੇ ਸੀ।
ਉਹਨਾਂ ਨੂੰ ਨੋਮੀਨੇਟ ਕੀਤਾ ਜਾਊਗਾ?
ਜਿਹੜੇ ਲੋਕਲ ਕੋਈ ਨਾਮ ਆਣਗੇ ਜੀ ਵਿੱਚ, ਉਹਨਾਂ ਨੂੰ ਡੈਫੀਨੇਟਲੀ ਵੈਰੀਫਾਈ ਕਰਾਂਗੇ। ਕਿਹਦਾ ਕਿਹਦਾ ਕਿੰਨਾ ਰੋਲ ਹੈ, ਕੀ ਹੈਗਾ, ਉਹ ਸਾਰੇ ਵੈਰੀਫਾਈ ਕਰਾਂਗੇ।
ਹਾਲੇ ਤੱਕ ਟੋਟਲ ਕਿੰਨੇ ਜਣੇ ਨੋਮੀਨੇਟ ਹੋ ਚੁੱਕੇ?